ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ। Bhinder dairy farm ਵਿੱਚ ਆਪਾਂ ਪਹੁੰਚ ਚੁੱਕੇ ਹਾਂ, ਪਿੰਡ ਵੇਰਕਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਘਰੇਲੂ ਪਸ਼ੂ ਆ, ਇਸ ਘਰ ਚੋਂ ਆਪਣੀ ਪਹਿਲੀ ਵੀਡੀਓ ਬਣਨ ਜਾ ਰਹੀ ਆ ਤੇ ਭਾਜੀ ਹੁਣਾਂ ਨੇ ਦੋ ਕਰਨੀਆਂ sale, ਇੱਕ ਮੱਝ ਆ ਤੇ ਇੱਕ ਝੋਟੀ ਆ, ਪਹਿਲਾ ਸੂਆ, ਦੋਵੇਂ ਸੂਈਆਂ ਤਾਜ਼ੀਆਂ ਤੇ ਚੰਗੀ ਕੁਆਲਿਟੀ ਆ, nili ravi ਦੇ ਵਿੱਚ ਪੱਖ ਰੱਖਦੀਆਂ ਤੇ ਬੱਚੇ ਵੀ ਬੜੇ ਸੋਹਣੇ ਆ ਜੀ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਇਹ ਆ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ ਜੀ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਭਾਜੀ ਉਹਨਾਂ ਨਾਲ ਗੱਲਬਾਤ ਕਰਾਵਾਂਗੇ, ਡਿਟੇਲ ਲਵਾਂਗੇ ਜੀ ਇਹਨਾਂ ਪਸ਼ੂਆਂ ਦੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਠੀਕ ਠਾਕ ਜੀ ਮਹਾਰਾਜ, ਠੀਕ ਠਾਕ ਜੀ।
ਠੀਕ ਹੈ ਜੀ। ਤੇ ਆਪਣਾ ਘਰੇਲੂ ਹੀ ਆ?
ਹਾਂਜੀ, ਘਰੇਲੂ ਹੈ ਜੀ ਪਸ਼ੂ ਵੀਰ ਜੀ।
ਦੁੱਧ ਦਾ ਕੰਮ?
ਹਾਂਜੀ, ਦੁੱਧ ਦਾ ਹੀ ਹੈ ਜੀ।
ਠੀਕ ਹੈ ਜੀ, ਠੀਕ।
ਹਾਂਜੀ।
ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਐਡਰੈਸ ਵੀਰ ਜੀ ਪਿੰਡ ਵੇਰਕਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਹੀ ਅੰਮ੍ਰਿਤਸਰ ਜੀ।
ਠੀਕ ਹੈ ਜੀ।
ਹਾਂਜੀ।
ਨਾਮ ਕੀ ਹੈ ਵੀਰ ਜੀ ਆਪਣਾ?
ਨਾਮ ਮੇਰਾ ਜੱਸ ਹੈ ਜੀ।
ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ 8284996913।
ਠੀਕ ਹੈ ਜੀ।
ਹਾਂਜੀ।
ਪਹਿਲੀ ਵੀਡੀਓ ਲੱਗੀ ਬਣਨ ਹਨਾ?
ਹਾਂਜੀ, ਪਹਿਲੀ ਵੀਡੀਓ ਭਾਜੀ, ਪਹਿਲੀ।
ਠੀਕ ਹੈ ਜੀ। ਤੇ ਦੋ ਆ?
ਹਾਂਜੀ। ਹਾਂਜੀ, ਦੋ ਪਸ਼ੂ ਹੀ ਆ ਵੀਰ ਜੀ।
ਦੋਵੇਂ ਤਾਜ਼ੀਆਂ
ਹਾਂਜੀ, ਦੋਵੇਂ ਤਾਜ਼ੀਆਂ ਵੀਰ ਜੀ, ਹਫਤੇ ਹਫਤੇ ਦੀ ਸੂਈਆਂ ਜੀ।
ਠੀਕ ਹੈ ਜੀ।
ਹਾਂਜੀ, ਬੌਲੇ ਤੇ ਜੇ।
ਕਰੀਏ ਸ਼ੁਰੂਆਤ ਹਨਾ?
ਹਾਂਜੀ। ਹਾਂਜੀ।
ਆ ਝੋਟੀ ਪਹਿਲਾ ਸੂਆ?
ਹਾਂਜੀ, ਪਹਿਲਾ ਸੂਆ, ਚਾਰ ਦੰਦ ਜੇ ਮੂੰਹ।
ਅੱਛਾ।
ਤੇ ਅਰੇ ਬੌਲੇ ਤੋਂ ਟੁੱਟੀ ਬਾਈ ਜੀ, 10 ਕਿਲੋ ਦੁੱਧ ਹੋਊਗਾ ਜੀ।
ਠੀਕ ਆ।
ਹਾਂਜੀ ਵੀਰ ਜੀ।
nili ravi ਦੇ ਪੱਖ ਰੱਖ।
nili ravi ਦੀ ਭਾਜੀ, ਹਾਂਜੀ।
ਬੱਚਾ ਕੀ ਹੈ ਮਗਰ ਇਹਦੇ?
ਬੱਚਾ ਕੱਟਾ ਪਿੱਛੇ ਵੀਰ ਜੀ।
ਕੱਟਾ ਮਗਰ ਆ।
ਹਾਂਜੀ ਵੀਰ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਵੀਰ ਜੀ ਹਫਤਾ ਹੋ ਚੱਲਾ ਜੇ।
ਹਫਤਾ ਹੋ ਗਿਆ ਸੂਈ ਨੂੰ ਤੇ ਸੋਹਣੀ ਸੁਨੱਖੀ, ਕੱਦ ਕਾਠ ਚੰਗਾ ਵਾ, ਬੇਲ ਦੀ ਵੀ ਕਾਫੀ ਲੰਮੀ ਆ।
ਹਾਂਜੀ ਹਾਂਜੀ।
ਇਹਨੂੰ ਤੋਰੀਏ ਇੱਕ ਵਾਰ ਜੀ।
ਹਾਂਜੀ,
ਤੋਰੋ ਵੀਰ ਜੀ ਇਹਨੂੰ।
ਤੋਰ।
ਆਜੋ ਤੁਸੀਂ ਨਾਲ ਨਾਲ ਤੁਰੇ ਆਓ, ਮੈਂ ਬੱਚਾ ਵੀ ਨਾਲ ਤੋਰ ਲਿਓ, ਸੌਖਾ ਤੁਰ ਪੈਂਦਾ ਪਸ਼ੂ।
ਹਾਂਜੀ ਹਾਂਜੀ, ਕੋਈ ਗੱਲ ਕੋਈ ਨਹੀਂ ਜੀ, ਕੋਈ ਨਹੀਂ।
ਆਜੋ। ਸੂਆ ਪਹਿਲਾ।
ਲੈ।
ਵੇਖੋ ਜੀ, ਕੱਦ ਕਾਠ ਚੈੱਕ ਕਰ ਲਓ ਝੋਟੀ ਦਾ, ਬਹੁਤ ਚੰਗਾ ਵਾ। ਬਾਕੀ ਹਵਾਨਾ ਚੈੱਕ ਕਰੋ ਜੀ, ਅਡਰ ਕਿੱਡਾ ਸੋਹਣਾ ਤਿਆਰ ਕੀਤਾ। ਸੂਆ ਪਹਿਲਾ, ਮੂੰਹ ਤੇ ਚਾਰ ਦੰਦ ਆ ਜੀ। ਦੁੱਧ ਇਸ ਟਾਈਮ ਤੇ 10 ਕਿਲੋ ਤਿਆਰ ਆ ਨਾ?
ਹਾਂਜੀ, 10 ਕਿਲੋ ਪੱਕਾ ਜੀ ਵੀਰ ਜੀ।
ਠੀਕ ਆ, 10 ਕਿਲੋ ਪੱਕਾ ਤਿਆਰ ਆ। ਵੇਖੋ ਜੀ ਕੁਆਲਿਟੀ ਝੋਟੀ ਦੀ ਚੈੱਕ ਕਰੋ, ਸੋਹਣੀ ਸੁਨੱਖੀ ਪੂਰੀ ਆ। ਆਹ ਵੇਖੋ, ਬਿੱਲੀ ਅੱਖ ਵਾਲੀ ਝੋਟੀ ਆ ਜੀ ਇਹ। ਆਹ ਵੇਖੋ, ਕਰੋ ਚੈੱਕ। ਦੁੱਧ ਭਾਜੀ ਵਾਜੂਗੀ ਥੋੜਾ ਬਹੁਤਾ ਕਿ ਨਹੀਂ?
ਹਾਂਜੀ ਵੀਰ ਜੀ, 12-13 ਕਿਲੋ ਦੁੱਧ ਕਰੂਗੀ ਵੀਰ ਜੀ। ਝੋਟੀ ਚੰਗੀ ਭਾਜੀ।
ਆਹ 12। ਹਾਂਜੀ ਹਾਂਜੀ, ਚੰਗੀ ਝੋਟੀ, ਸੋਹਣੀ ਸੁਨੱਖੀ ਪੂਰੀ ਆ
ਹਾਂਜੀ ਹਾਂਜੀ ਵੀਰ ਜੀ, 12-13 ਕਿਲੋ ਤਰਮਾਨ ਨਾ ਕਰੀਓ ਭਾਜੀ।
ਜੀ। ਜੀ ਜੀ, ਬਾਕੀ ਪਿੱਠ ਪੂੜੇ ਦੀ ਵੀ ਚੌੜੀ ਆ।
ਹਾਂਜੀ ਹਾਂਜੀ ਭਾਜੀ, ਸਾਫ ਸੁਥਰੀ ਹੈ ਭਾਜੀ।
ਥਣਾਂ ਦੀ ਵੀਰ ਜੀ ਕੋਈ ਵਾਧ ਘਾਟ ਨਹੀਂ ਹੈਗੀ?
ਨਾ ਨਾ ਭਾਜੀ, ਕੋਈ ਨਹੀਂ, ਆਪਣਾ ਆਣ ਕੇ ਦੋ ਟਾਈਮ ਤਸੱਲੀ ਕਰਨ, ਕੋਈ ਚੱਕਰ ਹੀ ਨਹੀਂ ਹੈ ਭਾਜੀ।
ਠੀਕ ਹੈ ਜੀ।
ਦੋ ਟਾਈਮ ਤਿੰਨ ਟਾਈਮ ਜਿੱਦਾਂ ਮਰਜ਼ੀ ਆਪਣਾ ਵੇਖਣ।
ਬਾਕੀ ਥਣ ਵੀ ਚੰਗਾ ਸੋਹਣਾ ਹਨਾ।
ਮੈਂ ਨਾ ਵਧੀਆ ਵੀਰ ਜੀ, ਪਸਮਾ ਲਾ ਕੇ ਹੋਰ ਵਧੀਆ ਕਰ ਦਿੰਦੀ ਹੈ।
ਠੀਕ ਆ। ਤੇ ਮੁੱਲ ਵੀਰ ਜੀ ਕਿੰਨਾ ਕਰਨਾ ਇਹਦਾ?
ਹਾਂਜੀ ਭਾਜੀ। ਮੁੱਲ ਵੀਰ ਜੀ ਲੈਣ ਦੇਣ ਵਾਲਾ 95,000 ਰੁਪਈਆ, ਬਾਕੀ ਮਾਣ ਤਾਨ ਮੌਕੇ ਤੇ ਕਰ ਦਾਂਗੇ।
ਕਰ ਦੋਗੇ ਛੋਟ ਛਾੜ?
ਕਰ ਦਾਂਗੇ, ਕਰ ਦਾਂਗੇ ਜੀ ਭਾਜੀ।
ਠੀਕ ਹੈ ਜੀ।
ਤੁਸੀਂ ਦੱਸ ਦਿਓ, ਪਹਿਲੀ ਵਾਰੀ ਆਏ ਜੇ, ਕੋਈ ਚੱਕਰ ਨਹੀਂ ਭਾਈ ਜੀ ਤੁਸੀਂ ਆਂਦੇ।
ਮੈਂ ਕਹਿੰਦਾ ਕਰ ਦੋ 2000 ਦਾ, 93,000 ਦੀ, 92 ਦੀ।
ਚਲੋ ਕਰ ਦਾਂਗੇ ਭਾਜੀ, 92,000 ਦੀ ਲਾਸਟ ਭਾਜੀ, ਬਾਕੀ ਮਾਣ ਤਾਨ ਕਰ ਦਾਂਗੇ ਮੌਕੇ ਤੇ ਆਣ ਕੇ।
ਠੀਕ ਆ, ਮੌਕੇ ਤੇ ਹੋਰ ਮਾਣ ਤਾਣ ਹੋ ਜਾਊਗਾ, ਫੋਨ ਕਰਿਓ, ਵੀਰ ਨੇ ਮੋੜਨਾ ਨਹੀਂਗਾ ਜਿੰਨੇ ਫੋਨ ਲਾ ਲਿਆ।
ਹਾਂ,
ਝੋਟੀ ਦਾ ਮੁੱਲ ਲਾਇਓ ਪੂਰਾ, ਚੰਗੀ ਸੋਹਣੀ ਆ ਜੀ। ਬਾਕੀ ਆ ਵੇਖੋ ਜੀ, ਦੰਦ ਵੀ ਆਪਾਂ ਦਿਖਾ ਦੇਣੇ ਆ, ਦਿਖਾ ਦਿਓ।
ਮਰਜ਼ੀ ਲਈ ਗੱਲ ਹੈ।
ਆਹ ਵੇਖੋ ਜੀ, ਦੰਦ ਚੈੱਕ ਕਰੋ, ਕੋਈ ਕਹਿਣ ਦੀ ਗੱਲ ਨਹੀਂ।
ਮੂੰਹੋਂ ਚਾਰ ਦੰਦ।
ਆਹ ਵੇਖੋ ਜੀ, ਠੀਕ ਆ, ਸਹੀ ਆ। ਮੁੱਲ ਬਿਲਕੁਲ ਜਾਇਜ਼ ਕੀਤਾ ਭਾਜੀ ਹੋਣਾਂ ਨੇ। ਤੇ ਪਹਿਲਾ ਹੀ ਸੂਆ ਝੋਟੀ ਸੂਈ ਆ, ਚੰਗੀ ਸੋਹਣੀ ਸੁਨੱਖੀ ਆ ਜੀ। ਠੀਕ ਆ।
ਇੱਕ ਮਿੰਟ।
ਗਾਂ ਵੀ ਕਿਸੇ ਵੀਰ ਭੈਣ ਨੇ ਖੜਨੀ ਆ, ਗਾਂ ਵਾਧੇ ਦੀ ਆ, ਗਾਂ ਨੂੰ ਹੋਰ ਇਹ ਆ ਕਿ ਮਹਿੰਗੀ ਹੋ ਜਾਣਾ ਝੋਟੀ ਨੇ। ਦੂਜੇ ਨੰਬਰ ਵਾਲੀ ਆ, ਇਹਦੇ ਬਾਰੇ ਭਾਜੀ ਦੱਸੀਏ।
ਵੀਰ ਜੀ, ਇਹ ਤੀਜਾ ਸੂਆ ਜੇ ਪਿਓਰ ਭਾਜੀ।
ਤੀਜਾ ਸੂਆ। ਭਾਜੀ, ਇਹਦੀਆਂ ਨਾਸਾਂ ਕੀ ਗੱਲ?
ਹਾਂਜੀ, ਤੇ ਭਾਜੀ ਇਹ ਨਾ ਜਦੋਂ ਆਪਣੇ ਕੋਲ ਪਹਿਲਾਂ ਸੀ ਨਾ, ਤੇ ਇਹਨੂੰ ਨੱਥ ਪਾਈ ਸੀ ਤੇ ਇਹਦੇ ਆਪਣਾ ਜਦੋਂ ਕਰਾਉਣ ਲੱਗੇ ਸੀ ਨਾ ਇਹਨੂੰ ਗੱਭਣ, ਤੇ ਇਹ ਡਰ ਕੇ ਸੱਟ ਲਵਾ ਲਈ ਇਹਨੇ।
ਹਾਂਜੀ ਹਾਂਜੀ,
ਇਹ ਬਚਪਨ ਚ ਇਹਦੇ, ਹਾਂਜੀ, ਆਹ ਤੜਵਾ ਲਈ ਇਹਨੇ, ਇਹਦੀ ਆਹ ਚੀਜ਼ ਟੁੱਟ ਗਈ ਜੀ।
ਡਰ ਠੀਕ ਆ, ਸਹੀ ਹੈ, ਸਹੀ ਹੈ।
ਹਾਂਜੀ ਭਾਜੀ, ਕੋਈ ਝੂਠ ਨਹੀਂ ਇਹ ਚ।
ਤੇ ਇਹ ਕਿੰਨੇ ਕੁ ਦਿਨਾਂ ਦੀ ਸੂਈ ਆ?
ਤੇ ਭਾਜੀ ਇਹਨੂੰ ਵੀ ਅੱਜ ਸੱਤਵਾਂ ਅੱਠਵਾਂ ਦਿਨ ਜਿਹਾ ਜੇ ਕੱਟਾ ਦਾ।
ਠੀਕ ਆ, ਆ ਜਾਓ ਕੱਢ ਲਓ ਬਾਹਰ ਇਹਨੂੰ।
ਹਾਂਜੀ
ਕੱਟਾ ਇਹਦਾ ਬਹੁਤ ਸੋਹਣਾ ਵਾ ਹੈ।
ਹਾਂਜੀ ਭਾਜੀ, ਪਲਿਆ ਪੁਲਿਆ ਭਾਜੀ ਆ ਵੇਖ ਲਓ
ਆਹ ਵੇਖੋ ਜੀ, ਕੱਟਾ ਡੱਬਾ ਇਹਦਾ ਵੇਖੋ। ਆ ਜਾਓ, ਲੈ ਆਓ ਨਾਲ ਹੀ ਕੱਟਾ ਲੈ ਆਓ ਭਾਜੀ, ਆ ਜਾਓ, ਆ ਜਾਓ, ਆਉਣ ਦੋ।
ਨਾ।
ਆਹ ਵੇਖੋ, ਕਰੋ ਚੈੱਕ ਜੀ, ਕੱਟਾ ਬਹੁਤ ਹੀ ਸੋਹਣਾ ਦਿੱਤਾ ਇਹਨੇ। ਆਹ ਤਾਂ ਨਿਆਣਿਆਂ ਦੇ ਖੇਡਣ ਨੂੰ ਲੈ ਜੇ ਭਾਵੇਂ ਕੋਈ।
ਅਰੇ ਹਾਂਜੀ, ਚੱਲ ਆ ਲੈ ਲੈ ਲੈ।
ਆ ਜਾਓ। ਦਿਨ ਕਿੰਨੇ ਹੋ ਗਏ ਭਾਜੀ ਸੂਈ ਨੂੰ?
ਦਿਨ ਭਾਜੀ ਆ ਸੱਤਵਾਂ ਅੱਠਵਾਂ ਦਿਨ ਆ ਵੇਖ ਲਓ ਜੀ।
ਆਹ ਵੇਖੋ ਜੀ, ਸੱਤਵਾਂ ਅੱਠਵਾਂ ਦਿਨ ਆ।
ਅਰੇ ਬੋਲੇ ਤੋਂ ਟੁੱਟੀਆਂ ਜੇ ਬੋਲੇ 12 12 13 13 ਕਿਲੋ ਦੇ।
ਚੈੱਕ ਕਰੋ ਜੀ, ਕੱਦ ਕਾਠ ਚੰਗਾ ਤੇ ਜਿਹੜਾ ਪਿੱਛੇ ਹਵਾਨਾ ਲਈ ਫਿਰਦੀ ਆ ਉਹ ਚੈੱਕ ਕਰਾਈਏ ਤੁਹਾਨੂੰ।
ਚੱਲ
ਤੋਰ ਵੀਰ ਕਰਾ ਲੰਮੀ। ਆਹ ਵੇਖੋ ਜੀ, ਕਰੋ ਚੈੱਕ ਹਵਾਨਾ। ਹਵਾਨਾ HF ਗਾਵਾਂ ਵਾਲਾ ਲੱਗਾ, ਮੈਂ ਕਹਿੰਦਾ ਵੇਖੋ ਕਿੱਡਾ ਸੋਹਣਾ ਹਵਾਨਾ ਤਿਆਰ ਕੀਤਾ ਵਾ। ਥਣ ਬਹੁਤ ਸੋਹਣਾ ਵਾ। ਆ ਜਾਓ, ਵੇਖੋ ਜੀ, ਕੁਆਲਿਟੀ ਚੈੱਕ ਕਰ ਲਓ ਇਹਦੀ। ਥਣ ਵੀ ਬੜੇ ਚੰਗੇ ਆ ਭਾਈ। ਥਣ ਥੁਣ ਦੀ ਕੋਈ ਬਾਤ?
ਇਹ ਥਣ ਦੀ ਕੋਈ ਘਾਟ ਵਾਧ ਨਹੀਂ ਵੀਰ ਜੀ, ਕੋਈ ਆਵੇ ਦੋ ਟਾਈਮ ਤਿੰਨ ਟਾਈਮ ਤਸੱਲੀ ਕਰੇ ਆਪਣੀ ਪੂਰੀ ਧਾਰ।
ਹੁਣ ਕਿੰਨਾ ਵਾ ਦੁੱਧ?
ਭਾਜੀ ਐ ਟਾਈਮ 12 ਕਿਲੋ ਦੁੱਧ ਤਿਆਰ ਜੇ, ਅੱਠਵਾਂ ਦਿਨ ਸੂਈ ਨੂੰ ਜੇ।
12 ਕਿਲੋ ਦੁੱਧ ਤਿਆਰ ਆ।
ਹਾਂਜੀ, ਦੁੱਧ ਘੱਟੋ ਘੱਟ 14 15 16 ਕਿਲੋ ਝੋਟੀ ਵਾਲੀ ਜੀ।
ਠੀਕ ਠੀਕ ਆ। ਬਾਕੀ ਕੁਆਲਿਟੀ ਤੁਸੀਂ ਚੈੱਕ ਕਰ ਲਓ, ਨੀਲੀ ਰਾਵੀ ਦੀ ਪਿਓਰ ਆ। ਚਾਰੇ ਪੈਰ ਚਿੱਟੇ, ਪੂਛ ਚਿੱਟੀ, ਮੱਥਾ ਚਿੱਟਾ, ਕੁਆਲਿਟੀ ਦੀ ਪੂਰੀ ਮੱਝ ਆ, ਚੰਗੀ ਸੋਹਣੀ ਸੁਨੱਖੀ। ਤੇ ਵੀਰ ਜੀ ਦੁੱਧ ਕਿੰਨਾ ਕੁ ਚਵਾਈ ਜਾਊਗੀ ਇਹ?
ਭਾਜੀ ਘੱਟ ਤੋਂ ਘੱਟ 14 15 ਕਿਲੋ, ਪਿਛਲੇ ਸੀ 14.5 ਕਿਲੋ ਦੇ ਥੱਲੇ ਚੋਇਆ ਜੇ।
14। ਹੁਣ ਕਿੰਨਾ ਇਹਦੇ ਕੋਲ ਪੱਕਾ?
ਬਾਈ ਜੀ ਹੁਣ 12 ਕਿਲੋ ਜੇ।
12 ਕਿਲੋ ਪੱਕਾ ਤਿਆਰ ਆ।
ਹਾਂਜੀ, ਅੱਜ ਸੂਈ ਨੂੰ ਅਜੇ ਸੱਤਵਾਂ ਅੱਠਵਾਂ ਦਿਨ ਬੋਲੇ ਟੁੱਟੀ ਜੇ।
ਜਿਹੜਾ ਆਪਾਂ ਚਵਾ ਕੇ ਦੇ ਦੇਣਾ ਹੁਣ 12 ਕਿਲੋ ਹਨਾ ਹੈਗਾ।
ਹਾਂਜੀ, ਚਵਾ ਕੇ ਦੇਣਾ। ਹਾਂ ਹਾਂ, ਬਿਲਕੁਲ ਬਿਲਕੁਲ ਭਾਜੀ, ਕੋਈ ਇਹ ਚ ਹੈ ਨਹੀਂ ਝੂਠ ਸੂਝ ਨਹੀਂ ਆ, ਤੁਹਾਡੇ ਸਾਹਮਣੇ ਬਾਲੇ ਵੇ ਦਾ ਦੱਸਦਾ ਹੀ ਤੁਹਾਨੂੰ।
ਠੀਕ, ਹਾਂਜੀ ਹਾਂਜੀ, ਲੇਵਾ ਵੀ ਚੰਗਾ ਤਿਆਰ ਕੀਤਾ।
ਠੀਕ ਨੀ? ਹਾਂਜੀ
ਬਾਕੀ ਕੱਟਾ ਵੀ ਗਾਂ ਨਸਲ ਤਿਆਰ ਕਰਨ ਵਾਲਾ ਹੀ ਜੀ।
ਹਾਂਜੀ, ਕੱਟਾ ਭਾਈ ਨਸਲ ਦਾ ਜੀ। ਹਾਂਜੀ ਹਾਂਜੀ,
ਤੇ ਮੁੱਲ ਭਾਜੀ ਦੱਸੀਏ ਕਿੰਨਾ ਕਰਨਾ ਇਹਦਾ?
ਮੁੱਲ ਭਾਈ ਲੈਣ ਦੇਣ ਵਾਲਾ 87,000 ਰੁਪਏ, ਬਿਲਕੁਲ ਮੁੱਲ ਲੈਣ ਦੇਣ ਵਾਲਾ ਹੀ ਕੀਤਾ ਜੀ।
ਛੋੜ ਕਰ ਦੋਗੇ
ਬਾਕੀ ਛੋਟ 2000 ਰੁਪਏ ਮਾਨ ਕਰਦੇ ਆ ਭਾਜੀ, 85,000 ਦੀ।
85 ਦੀ?
ਬਾਕੀ ਕੋਈ ਆਇਆ ਗਿਆ ਹੋਵੇ ਤੇ 1500 ਕੋਈ ਨਹੀਂ ਕਰਦੇ ਮੌਕੇ ਤੇ ਫਿਰ।
ਠੀਕ। ਬਾਕੀ ਜੇ ਕਿਤੇ ਮੋਗਾ ਮੁਕਤਸਰ ਏਰੀਏ ਤੋਂ ਫੋਨ ਆ ਗਿਆ, ਉਹਨਾਂ ਨੂੰ ਕਿਰਾਇਆ ਵੱਧ ਪੈ ਜਾਂਦਾ, ਭੈਣ ਭਰਾ ਉਧਰੋਂ ਫੋਨ ਜ਼ਿਆਦਾ ਕਰਦੇ ਆ।
ਕੋਈ ਨਹੀਂ ਵੀਰ ਜੀ, ਕਰਾਂਗੇ ਜ਼ਰੂਰ ਮਾਨਤਾਨ ਜੇ ਏਡੀ ਦੂਰੋਂ ਕੋਈ ਜ਼ਰੂਰ। ਕੋਈ ਗੱਲ ਨਹੀਂ, ਜ਼ਰੂਰ ਵੀਰ ਜੀ ਕਰ ਲਾਂਗੇ, ਕਰ ਦਾਂਗੇ ਮਾਨਤਾਨ ਕਰ ਦਾਂਗੇ, ਹਜ਼ਾਰ ਖੰਡ ਹੋਰ ਕਰ ਦਾਂਗੇ।
ਠੀਕ ਹੈ, ਠੀਕ ਆ।
ਹਾਂਜੀ ਭਾਜੀ, ਬਸ ਜੀ ਧੰਨਵਾਦ ਭਾਈ, ਬਹੁਤ ਬਹੁਤ ਧੰਨਵਾਦ ਤੁਹਾਡਾ।
ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਤੇ ਬਸ ਵਧੀਆ ਵੀਰ ਜੀ, ਠੀਕ ਹੈ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਠੀਕ ਹੈ ਜੀ, ਸਹੀ ਹੈ। ਸਤਿ ਸ੍ਰੀ ਅਕਾਲ ਜੀ। ਇਹੋ ਹੀ ਦੋ ਹੀ ਆ ਭਾਜੀ ਹੁਣਾਂ ਕੋ ਤੇ ਘਰੇਲੂ ਹੀ ਆ, ਕੋਈ ਵਪਾਰ ਨਹੀਂ ਕਰਦੇ।
ਤੇ ਆ ਕੇ ਆਪਣੀ ਚਵਾਈ ਕਰ ਲਿਓ, ਦੋਵੇਂ ਸੂਈਆਂ ਸਵਾਈਆਂ ਹੈਗੀਆਂ, ਚਵਾਈ ਕਰਕੇ ਚੈੱਕ ਕਰਕੇ ਲੈ ਕੇ ਜਾਇਓ। ਵੀਡੀਓ ਕਰ ਦਿਓ ਸ਼ੇਅਰ ਜੀ, ਧੰਨਵਾਦ।